ਇਹ ਨਸ਼ਾ ਫੈਲਾਉਣ ਦੇ ਖਲਾਫ ਦੀ ਤਿਆਰੀ ਹੈ ਕਿੰਨੇ ਘਰ ਨਹੀਂ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਆ ਨਗਰ ਕਾਉਂਸਲ ਵੱਲੋਂ 6 ਘਰਾਂ ਦੇ ਉੱਪਰ ਨੂੰ ਨੋਟਿਸ ਦਿੱਤਾ ਗਿਆ ਸੀਗਾ ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕਾਉਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀਗੇ ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਉਰਫ ਜਿੰਮੀ ਤੇ ਸੁਨੀਲ ਬਾਬਾ ਇਹ ਦੋਨੋਂ ਪ੍ਰਾਣ ਨੇ ਵਜ਼ੀਰ ਇਹਨਾਂ ਦੇ ਫਾਦਰ ਦਾ ਨਾਮ ਹੈਗਾ ਦੋਨਾਂ ਦੇ ਉੱਪਰ ਹੀ 5-5 ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ ਇੱਕ ਇਹ ਅਸਲਮ ਜੋ ਭੱਜਾ ਹੋਇਆ ਹੈਗਾ ਇਹਦੇ ਉੱਪਰ ਹੁਣ 3 ਮਾਰਚ ਨੂੰ ਇੱਕ ਹੋਰ ਮੁਕੱਦਮਾ ਦਰਜ ਹੋਇਆ ਹੈਗਾ ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਬੀਤੇ ਦਿਨਾਂ 'ਚ ਇੱਕ ਐਫਆਈਆਰ ਦਰਜ ਹੋਈ ਸੀਗੀ ਤੇ ਆ ਜੇਲ੍ਹ ਦੇ ਵਿੱਚ ਇਹਦੇ ਨਾਲ-ਨਾਲ ਦੋ ਲੇਡੀ ਨੇ ਜੋ ਇੱਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ ਸ਼ਿੰਦੀ ਵਾਈਫ ਆਫ ਰੋਸ਼ਨ ਉਹਦੇ ਉੱਪਰ ਤਿੰਨ ਐਫਆਈਆਰਸ ਨੇ ਤੇ ਮਹਿੰਦਰਾ ਵੂਮਨ ਆਫ ਵਾਈਫ ਆਫ ਕਾਲਾ ਉਹਦੇ ਉੱਪਰ ਦੋ ਐਫਾਇਰਸ ਨੇ ਆ ਦੋਨੋਂ ਵੀ ਇਨ ਅਦਰ ਤਾਂ ਦਾ ਨਸ਼ੇ ਤਸਕਰੀ ਦਾ ਹੀ ਹੈਗਾ ਆ ਦੋਨੋਂ ਹਜੇ ਬਾਹਰ ਨੇ ਭੱਜੀ ਹੋਈਆਂ ਤੇ ਹਜੇ ਇਹਨਾਂ ਦੀ ਵੀ ਸਰਚ ਚੱਲ ਰਹੀ ਹੈਗੀ ਇਹਦੇ ਨਾਲ ਇੱਕ ਪੱਪੂ ਉਰ ਹੈਪੀ ਹੈਗਾ ਤੇ ਗੁਲਸ਼ਨ son of surjit ਹੈ ਆ ਬੰਦੇ ਉਹ ਨੇ ਜਿਹੜਾ ਦੇ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਦੋ ਦੋ ਤਿੰਨ ਤਿੰਨ ਹੀ ਨੇ ਬਟ ਇਹ ਨਸ਼ੇ ਦੀ ਤੇ ਸ਼ਰਾਬ ਦੀ ਤਸਕਰੀ ਕਰਦੇ ਨੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਤੇ ਲੋਕਾਂ ਦਾ ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਉਹਨਾਂ ਦਾ ਵਕੀਲੀ ਤੌਰ ਤੇ ਵੀ ਮਦਦ ਕਰਾਉਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆਗਾ ਇੱਦਾਂ ਦੇ 6 ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਕਰ ਨਗਰ ਕੌਂਸਲ ਨੇ ਆਈਡੈਂਟੀਫਾਈ ਕਰਕੇ ਉਹਨਾਂ ਦੇ ਇਲੈਗਲ ਸਟਰਕਚਰਸ ਨੂੰ ਅੱਜ ਤੋੜਨ ਦੇ ਲਈ ਨੋਟਿਸ ਦਿੱਤਾ ਸੀ ਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ ਕਿਉਂਕਿ ਲੋਕ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਨੇ ਬਦਸਤ ਨਾਲ ਅਤੇ ਕਿਸ ਤਰ੍ਹਾਂ ਦਾ ਭਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਹੈ ਅ ਲੋਕੀ ਦੇਖਿਓ ਜੀ ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ ਬਹੁਤ ਜ਼ਿਆਦਾ ਸਹਿਯੋਗ ਹੈ ਲੋਕੀ ਬੜ ਚੜ ਕੇ ਪੰਜਾਬ ਸਰਕਾਰ ਦੀ ਇਸ ਨਸ਼ਾ ਯੁੱਧ ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ ਦੱਸ ਰਹੇ ਨੇ ਤੇ ਅਗਰ ਜਿੱਥੇ ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ ਹੋਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਨਸ਼ੇ ਦਾ ਜੋ ਇੱਕ ਇਸ਼ੂ ਹੈਗਾ ਐਕਸੋਸਾਇਟੀਲ ਇਸ਼ੂ ਹੈਗਾ ਖਾਲੀ ਪੁਲਿਸ ਲਾ ਇਨਫੋਰਸਮੈਂਟ ਇਹਨੂੰ ਕਰ ਸਕਦੀ ਖਤਮ ਲੋਕਾਂ ਦਾ ਤੇ ਸਹਿਯੋਗ ਦੀ ਲੋੜ ਹੀ ਹੈਗੀ ਇਸ ਕਰਕੇ ਹੀ ਅਸੀਂ ਐਂ ਜੋ ਸਾਡੀ ਮੁਹੀਮ ਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ ਰੋਜ਼ ਸਾਡੀ 20 ਤੇ ਔਰ 30 ਦੇ ਵਿੱਚ ਵਿੱਚ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ 2 3 2 3 ਡਰਗਸ ਸਮਗਲਰਸ ਜਾਂ ਪੈਡਲਰਸ ਨੇ ਤੇ ਮੇਜੋਰਿਟੀ ਦੇ ਵਿੱਚ ਤੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ ਕੱਲ ਹੀ ਅਸੀਂ ਪਾਇਲ ਦੇ ਵਿੱਚ ਤਿੰਨ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀ ਜਿਹੜੇ ਕਿ ਡਰੱਗਸ ਸਮਗਲਸ ਦੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਇਆ ਹੈਗਾ ਐਸਚਓਜ਼ ਨੇ ਉੱਥੇ ਵੀ ਫ੍ਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹਨ ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋਅ ਅਪ ਕਰਦੇ ਉਹ ਵੀ ਅਸੀਂ ਲਾਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ ਇਦੇ ਅਲਾਵਾ ਵੀ ਅਸੀਂ ਬਹੁਤ ਸਾਰੀਆਂ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਵੈਡਲਰ ਆਦੀ ਲੈਸ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ ਸਰਚਿਸ ਕਰਕੇ ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਅਗਲੇ ਇੱਕ ਆਦੇ ਮਨਸ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰਗ ਮੁਕਤ ਕਰ ਪਾਈਏ ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਆ ਮੈਨੂੰ ਸাকਸੈਸ ਬਹੁਤ ਜਲਦੀ ਹੀ ਮਿਲ ਜਾਏਗਾ ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਹਾ ਹੈ ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਹਾ ਹੈਗਾ ਤਾਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸাকਸੈਸਫੁਲੀ ਖੰਨੇ ਨੂੰ ਇੱਕ ਡਰਗ ਮੁਕਤ ਡਿਸਟ੍ਰਿਕਟ ਦਾ ਵੋਦ ਦਿਲਾ ਪਾਏਗੇ ਮਨ ਲੱਗਦਾ ਕਿ ਲੋਕਾਂ ਨੂੰ ਜਿਹੜੇ ਤਾਬਣ ਨੇ ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ਼ ਨਹੀਂ ਆ ਰਹੇ। ਅਨੀ ਬਹੁਤ ਫਰਕ ਹੈਗਾ ਜੀ ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ ਉਹਨੂੰ ਦੇਖਦੇ ਹੋਏ ਜੋ ਤਸਕਰ ਹੈ ਐਤੋਂ ਭਾਜੇ ਹੋਏ ਤੇ ਜੋ ਕ੍ਰਿਮੀਨਲਸ ਹੈ ਉਹਨਾਂ ਦੇ ਵਿਸ਼ਤ ਡਰ ਦਾ ਮਾਹੌਲ ਹੈਗਾ ਤੇ ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਜਲਦੀ ਸਕਸੈਸ ਮਿਲੇਗਾ। ਧੰਨਵਾਦ। ਐਮ ਜਿਹੜੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਾ ਬੁਧਰ ਮੁਹਿੰਮ ਚਲਾਈ ਗਈ ਹੈ ਉਸ ਤਹੇਦ ਅੱਜ ਖੰਨਾ ਗੇ ਮੀਟ ਮਾਰਕੀਟ ਦੇ ਵਿੱਚ ਇਹ ਮੁਹਿੰਮ ਚਲਾਈ ਗਈ ਹੈ ਜਿੱਥੇ ਅੱਜ ਤੋਂ ਹਰੇਕ ਹਰ ਸਾਲ ਤੱਕ 6 ਮਹੀਨੇ ਜਾਂ 2-3 ਮਹੀਨੇ ਬਾਅਦ ਬੁਸਲੇ ਪੈਕਿੰਗ ਕਰਦੀ ਆ ਪਰ ਲੋਕ ਨਹੀਂ ਹਟਦੇ ਮੇਨ ਹੱਬ ਬਣਿਆ ਪਿਆ ਹੈ ਇੰਨੇ ਦਾ ਦਸੇ ਇੱਥੇ ਵਿਕਦੇ ਨੇ ਆਮ ਆ ਕੇ ਲੱਗ ਜਾਂਦੇ ਨੇ ਪੁਲਿਸ ਬਾਰ ਬਾਰ ਵਾਰਨਿੰਗਾਂ ਦਿੰਦੀ ਥੱਕ ਗਈ ਹੈ ਅੱਜ ਸਰਕਾਰ ਵੱਲੋਂ ਜੋ ਟੈਟ ਕੀ ਰਿਹਾ ਗਿਆ ਕੰਮ ਸਾਰਾ ਵੀ ਨਸ਼ੇ ਵਿਰੋਧ ਕੋ ਪਨੀ ਮਹਨ ਤਕੜੀ ਚਲਾਈ ਹੈ ਸਰਕਾਰ ਨੇ ਜਿਹੜੀ ਬੜੀ ਧੀਰ ਤੋਂ ਮੰਗ ਸੀ ਆਮ ਪਬਲਿਕ ਦੀ ਉਸ ਤਹਿਤ ਇਹ ਮਹਨ ਚੱਲੀ ਹੈ ਇਹ ਬਹੁਤ ਵਧੀਆ ਉਸ ਲਗਾਜੋ ਕਦਮਾ ਜਿਹੜਾ ਹੈ ਮਾਨ ਸਾਹਿਬ ਇਹ ਸਰਕਾਰ ਨੇ ਚੱਕਿਆ ਮੈਂ ਇਹਨਾਂ ਤੇ ਬਹੁਤ ਹੈ ਦਿਲੋਂ ਇਹਨਾਂ ਧੰਨਵਾਦ ਕਰਦਾ ਵੀ ਇਹੋ ਜਿਹੇ ਕਦਮ ਚੱਕਣੇ ਚਾਹੀਦੇ ਨੇ ਕਹਾ ਜਿਹੜੇ ਆਪਣੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਸੱਤ ਲੱਗਦਾ ਕਿ ਵੱਡੀ ਗਿੰਦੀ ਚ ਨੌਜਵਾਨ ਜਿਹੜੇ ਨਸ਼ੀਂ ਕਰ ਰਿਆ ਸੀ ਹੁਣ ਉਹ ਬਾਤ ਕਰਨਗੇ ਤੇ ਹੋਰਾਂ ਲੋਕਾਂ ਨੂੰ ਵੀ ਤਾਕਤ ਮਿਲੇਗਾ ਜਿਹੜੇ ਜਿਹੇ ਕਰ ਬਿਲਕੁਲ ਜੀ ਬਿਲਕੁਲ ਨੌਜਵਾਨਾਂ ਨੂੰ ਨਾ ਮੈਂ ਤਾਂ ਨਵੇਂ ਤਾਂ ਇਸ ਤਰ੍ਹਾਂ ਵਜਨਗੀ ਵਜਨਗੇ ਪੱਕੇ ਹੋਰ ਜਿਹੜੇ ਪੁਰਾਣੇ ਲੱਗੇ ਨੇ ਉਹਨਾਂ ਤੇ ਹੈ ਵੀ ਜਿਹੜੀ ਸਰਕਾਰ ਆ ਉਹਨਾਂ ਨੂੰ ਰੀਹੈਬਿਲੀਟੇਸ਼ਨ ਸੈਂਟਰਾਂ ਵਿੱਚ ਲਿਆ ਲਿਆ ਕੇ ਉਹਨਾਂ ਦਾ ਇਲਾਜ ਕਰਾਉਣ ਦਾ ਕੰਮ ਚੱਲੀ ਰਹੀ ਹੈ ਬਹੁਤ ਵਧੀਆ ਪ੍ਰੋਗਰਾਮ ਹੈ ਬਹੁਤ ਸ਼ਲਾਘਾਯੋਗ ਹੈ ਤੁਹਾਨੂੰ ਜਿਹੜੇ ਨਸ਼ਾ ਤਸਕਰ ਨੇ ਲੱਗਦਾ ਕਿ ਉਹਨਾਂ ਨੂੰ ਸਬਕ ਮਿਲੇਗਾ ਤੇ ਉਹ ਹੀ ਸਾਰੇ ਕਰਵਾਉਣ ਨੂੰ ਛੱਡਣਗੇ ਕਿਉਂਕਿ ਹੁਣ ਵੱਡੀ ਕ ਇਹ ਕਾਹਦੇ ਨਾ ਸਿਰ ਵੀ ਜਿਹੜਾ ਹੈਗਾ ਸਰਕਾਰ ਇਹਨੂੰ ਬਸ ਸਿਰੇ ਲਾ ਕੇ ਹਟੋਗੀ ਹੁਣ ਇਹਨਾਂ ਨੂੰ ਮਤਲਬ ਅੰਗਾਈ ਤੋਂ ਸਾਰੇ ਚੱਕਣ ਦੇ ਸਰਕਾਰ ਵੀ ਕੋਈ ਵੀ ਨਸ਼ਾ ਤਸਕਰ ਉਹਨੂੰ ਹਰ ਹੀਲੇ ਹਰ ਉਹਨਾਂ ਨੂੰ ਸਾਰਾ ਆਇਆ ਸਿਰੇ ਤੇ ਲਾਇਆ ਜਾਊਗਾ ਉਹ ਇਹ ਨਹੀਂ ਕਿ ਇਹ ਹੈ ਜਾਊਗਾ ਮੁਰਕੇ ਦੁਆਰਾ ਨਸ਼ਾ ਵੇਚਣ ਕੋਈ ਨਹੀਂ ਰਹਿਣ ਦਿੱਤਾ ਜਾਊਗਾ ਸਰ ਲੱਗਦਾ ਕਿ ਕਈ ਵਾਰ ਜਿਹੜੀ ਇਹਨਾਂ ਨੂੰ ਚਿਕਾਵ ਨਹੀਂ ਦਿੱਤੀ ਗਈ ਆ ਪਰ ਜਦੋਂ ਨਹੀਂ ਹਟੇ ਤਾਂ ਹੁਣ ਵੱਡੀ ਕਾਰਵਾਈ ਜਿਹੜੀ ਜ਼ਰੂਰ ਤੁਸੀਂ ਇਹਦੀ ਬਿਲਕੁਲ ਜੀ ਕਿਤਾਬ ਨਹੀਂ ਇਹ ਤਾਂ ਬਹੁਤ ਤਕਰੀਬ ਹੁੰਦਾ ਪਹਿਲਾਂ ਖਹਿ ਕੇ ਹਟਿਆ ਵੀ ਹਰ ਦੋ ਤਿੰਨ ਮਹੀਨੇ ਬਾਅਦ ਅਸ਼ੇ ਮੇਰੇ ਵਿੱਚ ਉਸ ਵਾਰ-ਵਾਰ ਇੱਥੇ ਚੇਤਾਵਨੀ ਦਿੱਤੀ ਰਹੀ ਆ ਤਾਂ ਹਾਰ ਕੇ ਕਦਮ ਚੁੱਕਣੇ ਪੈ ਰਹੇ ਪਰ ਨਹੀਂ ਲੋਕ ਹਟ ਰਹੇ ਸੀ ਇਸ ਵਕ ਨਸ਼ਾ ਤਸਕਰ ਨਹੀਂ ਹਟ ਰਹੇ ਸੀ ਬੜਾ ਹੱਗ ਬਣ ਗਿਆ ਸੀ ਬੜਾ ਸਾਨੂੰ ਆ ਪਰੇਸ਼ਾਨੀ ਦੀ ਥਲੇ ਸ਼ਹਿਰ ਦੇ ਵਿੱਚੇ ਕੁਝ ਨਾ ਕੁਝ ਹੋ ਰਿਹਾ ਹੈ ਹਾਂਜੀ ਜੋ ਇਹ ਸਰਕਾਰ ਨੇ ਜੋ ਨਸ਼ਾ ਬਰਦ ਬਹਿ ਮਹਮ ਚਲਾਈ ਆ ਇਹ ਬਹੁਤ ਹੀ ਸ਼ਲਾੰਗਾ ਜੋ ਕਦਮ ਆ ਸਰਕਾਰ ਦਾ ਇਹਨਾਂ ਨੇ ਪਹਿਨਾ ਸਾਰੇ ਤਸ਼ਕਰਾਂ ਨੂੰ ਵਾਰਨਿੰਗ ਦਿੱਤੀ ਦੀ ਤੂੰ ਸੇ ਕੰਮ ਕਰਨ ਤੋਂ ਹਟ ਜਾਓ ਤੇ ਨਹੀਂ ਤਾਂ ਤੁਹਾਡੇ ਤੇ ਜਿਹੜੀ ਕਾਰਵਾਈ ਆ ਬਹੁਤ ਹੀ ਡੰਗੈਂਦ ਨਾਲ ਕੀਤੀ ਜਾਊਗੀ ਜਿਵੇਂ ਹੁਣ ਹੋ ਰਹੀ ਆ ਅੱਜੋ ਜਿਵੇਂ ਖੰਨੇ ਸ਼ਹਿਰ ਦੇ ਵਿੱਚ ਮੀਰ ਮਾਰਗ ਦੇ ਪਿੱਛੇ ਜਿਹੜੇ ਲੋਕ ਨਸ਼ਾ ਦਾ ਵਪਾਰ ਕਰਦੇ ਸੀ ਉਹਨਾਂ ਦੇ ਵਿਰੁੱਧ ਜੋ ਕਾਰਵਾਈ ਕੀਤੀ ਜਾ ਰਹੀ ਬਹੁਤ ਹੀ ਸ਼ਲਾੰਗਾ ਜੋਗ ਆ ਅਜੇ ਸਰਕਾਰ ਦਾ ਬਹੁਤ ਅਹ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਿਆਂ ਨਸ਼ਾ ਤੋਂ ਬਚਾਉਣ ਲਈ ਆਪਣੇ ਪੰਜਾਬ ਦੀ ਜਵਾਨੀ ਦੇ ਬਹੁਤ ਤਕੜੇ ਕਦਮ ਚੱਕੇ ਜਾ ਰਹੇ ਨੇ ਧੰਨਵਾਦ ਹਾਂਜੀ ਮੇਰਾ ਨਾਮ ਰਾਜਨ ਤੇ ਜੋ ਵੀ ਇਹ ਸਰਕਾਰ ਨੇ ਮੁਹਿੰਮ ਚਲਾਈ ਆ ਇੱਕ ਬਹੁਤ ਵਧੀਆ ਉਪਰਾਲਾ ਅਸੀਂ ਦਿਲੋਂ ਸਲੂਟ ਕਰਦੇ ਹਾਂ ਭਗਵੰਤ ਮਾਨ ਜੀ ਇਸ ਸਰਕਾਰ ਨੂੰ ਜਿਨ੍ਹਾਂ ਨੇ ਇੱਕ ਨਸ਼ਾ ਦੇ ਵਿੱਚ ਪਏ ਗੱਭਰੂ ਨੌਜਵਾਨਾਂ ਨੂੰ ਇੱਕ ਚੰਗੀ ਰਾਹੇ ਪਾਉਣਾ ਇਸ ਯੁੱਧ ਦੇ ਯੁੱਧ ਛੇੜ ਕੇ ਅਸੀਂ ਸਲੂਟ ਕਰਦੇ ਹਾਂ ਇਸ ਸਰਕਾਰ ਨੂੰ ਜੋ ਕਿ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਇਸ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ